ਕਰਦਾ ਮੇਰਾ ਯੂਪੀ ਸ਼ਹਿਰ ਤੋਂ। ਉਹ ਭਈਆ ਰਾਣੀ ਲਿਆਵਾਂ ਨੀ, ਵਿੱਚ ਖੁਸ਼ੀ ਦੇ ਹੋ ਜਾਂ ਪਾਗਲ।
ਹੋ ਜਾ ਪਾਗਲ।
ਨੱਚ ਨੱਚ ਭੰਗੜੇ ਪਾਵਾਂ, ਰੁੱਸ ਕੇ ਬੈਠੀ ਨੂੰ ਚੌਲਾਂ ਨਾਲ ਮਨਾਵਾਂ, ਰੁੱਸ ਕੇ ਬੈਠੀ ਨੂੰ
ਚੌਲਾਂ ਨਾਲ ਮਨਾਵਾਂ ਨੀ ਰੁੱਸ ਕੇ ਬੈਠੀ ਨੂੰ, ਚੌਲਾਂ ਨਾਲ ਮਨਾਵਾਂ ਨੀ ਰੁੱਸ ਕੇ ਬੈਠੀ ਨੂੰ, ਚੌਲਾਂ ਨਾਲ ਮਨਾਵਾਂ ਨੀ ਰੁੱਸ ਕੇ।
ਤੇ ਵੱਜ ਨਾ ਜਾਵੇ ਠੱਗੀ ਨੀ, 100 ਗੱਡੀਆਂ ਤੇ ਜਨ ਜਾਊ।
ਓ ਬੱਲੇ।
ਨੀ 100 ਗੱਡੀਆਂ ਤੇ ਜਨ ਜਾਊਗੀ, ਤੇਰੇ ਹੇਠ ਨੂੰ ਬੱਗੀ ਨੀ, ਵੀਰ ਮੇਰੇ ਨੂੰ ਕੈਂਠਾ ਕਰਾ ਦੂੰ।
ਓ ਬੱਲੇ।
ਤੇਰੇ ਸਿਰ ਨੂੰ ਸੱਗੀ ਨੀ, ਮਿੰਨਤਾਂ ਕਰਦੇ ਦੀ, ਦਾੜ੍ਹੀ ਹੋ ਗਈ ਬੱਗੀ ਨੀ, ਮਿੰਨਤਾਂ ਕਰਦੇ ਦੀ।
ਦਾੜ੍ਹੀ ਹੋ ਗਈ ਬੱਗੀ ਨੀ ਮਿੰਨਤਾਂ ਕਰਦੇ ਦੀ, ਦਾੜ੍ਹੀ ਹੋ ਗਈ ਬੱਗੀ ਨੀ ਮਿੰਨਤਾਂ ਕਰਦੇ ਦੀ, ਦਾੜ੍ਹੀ ਹੋ ਗਈ ਬੱਗੀ ਨੀ ਮਿੰਨਤਾਂ ਕਰਦੇ ਦੀ। ਟਾਹਲੀ ਉੱਤੇ ਬੈਠਾ ਘੁੱਗੀਆਂ ਦਾ ਜੋੜਾ, ਘੁੱਗੀਆਂ ਦਾ ਜੋੜਾ ਕਰੇ ਚੂ ਚੂ ਚੂ। ਮੇਰੇ ਦਿਲ ਵਿੱਚ ਵਸਦਾ ਏ ਤੂੰ ਤੂੰ ਤੂੰ, ਮੇਰੇ ਦਿਲ ਵਿੱਚ ਵਸਦਾ ਏ ਤੂੰ ਤੂੰ ਤੂੰ। ਲੱਗੀ ਪੱਗ ਉੱਤੇ ਰੀਝ ਕਰਾਂ ਤੇਰੀ ਕੀ ਤੇਰੀ, ਲੱਗੀ ਪੱਗ ਉੱਤੇ ਰੀਝ ਕਰਾਂ ਤੇਰੀ ਕੀ ਤੇਰੀ, ਪੱਗ ਉੱਤੇ ਰੀਝ ਕਰਾਂ ਤੇਰੀ ਕੀ ਤੇਰੀ, ਪੱਗ ਉੱਤੇ ਰੀਝ ਕਰਾਂ ਤੇਰੀ ਕੀ ਤੇਰੀ।